ਦੋਸਤੋ, ਮੈਂ ਖੜਾ ਸ਼ਹਿਰ ਮਲੇਰਕੋਟਲੇ ਦੇ ਵਿੱਚ ਰਾਏਕੋਟ ਰੋਡ ਦੇ ਉੱਤੇ। ਇਹ ਤੁਸੀਂ ਦੇਖ ਰਹੇ ਹੋ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਇਹ ਇੱਧਰੋਂ ਰਾਏਕੋਟ ਸ਼ਹਿਰ ਤੋਂ ਆ ਰਹੀਆਂ ਨੇ। ਜਿਹੜਾ ਮਲੇਰਕੋਟਲਾ ਸ਼ਹਿਰ ਆ, ਮਲੇਰਕੋਟਲਾ ਸ਼ਹਿਰ ਨਵਾਂ ਨਵਾਂ ਹੁਣ ਜਲੰ ਜ਼ਿਲ੍ਹਾ ਬਣਿਆਗਾ, ਠੀਕ ਆ ਨਾ। ਇਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਗਾ। ਜਿਹੜਾ ਮਲੇਰਕੋਟਲਾ ਸ਼ਹਿਰ ਆ, ਇਹ ਪਵਿੱਤਰ ਸ਼ਹਿਰ ਹੈਗਾ। ਇਹ ਪਵਿੱਤਰ ਸ਼ਹਿਰ ਕਿਉਂ ਹੈਗਾ? ਇੱਥੇ ਦੇ ਪ੍ਰਸ਼ਾਸਨ ਨੇ ਔਰ ਇੱਥੇ ਦੀ ਮੈਜਿਸਟ੍ਰੇਟ ਨੇ, ਜਿਹੜੇ ਵੀ ਇੱਥੇ ਦੇ ਆਗੂ ਨੇ, ਐਮ ਐਲ ਏ, ਐਮ ਪੀ ਵਗੈਰਾ ਨਾ, ਜੋ ਵੀ ਮਲੇਰਕੋਟਲਾ ਸ਼ਹਿਰ ਦੇ ਪ੍ਰਸ਼ਾਸਨ ਆ ਨਾ, ਉਹਨਾਂ ਨੇ ਮਲੇਰਕੋਟਲੇ ਨੂੰ ਇੱਕ ਪਵਿੱਤਰ ਸ਼ਹਿਰ ਐਲਾਨਿਆ ਗਿਆ ਗਾ। ਪਵਿੱਤਰ ਸ਼ਹਿਰ ਕਿਉਂ ਐਲਾਨਿਆ ਗਿਆ ਗਾ, ਤੁਹਾਨੂੰ ਮੈਂ ਦਿਖਾਉਣ ਲੱਗਿਆਗਾ ਕਿ ਪਿਛਲੇ ਢਾਈ ਤਿੰਨ ਸਾਲਾਂ ਤੋਂ ਲੈ ਕੇ ਆਹ ਇੱਕ ਚਰਨ ਘਾਟ ਬਣਿਆ ਗਾ ਮਲੇਰਕੋਟਲੇ ਦੇ ਵਿੱਚ। ਅਗਰ ਤੁਸੀਂ ਮਲੇਰਕੋਟਲੇ ਸ਼ਹਿਰ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਇੱਥੇ ਟਾਇਰ ਔਰ ਪੈਰ ਧੋ ਕੇ ਮਲੇਰਕੋਟਲੇ ਸ਼ਹਿਰ 'ਚ ਵੜਨਾ ਪੈਂਦਾ ਗਾ, ਕਿਉਂਕਿ ਮਲੇਰਕੋਟਲਾ ਪਵਿੱਤਰ ਸ਼ਹਿਰ ਹੈਗਾ। ਇਹ ਜਿਹੜਾ ਚਰਨ ਘਾਟ ਬਣਿਆ ਹੋਇਆ, ਇੱਥੇ ਪੈਰ ਤੇ ਟਾਇਰ ਧੋਤੇ ਜਾਂਦੇ ਨੇ ਸ਼ਹਿਰ ਵੜਨ ਵਾਲੇ ਦੇ ਹਰ ਇੱਕ ਬੰਦੇ ਦੇ। ਉਹ ਦੇਖੋ, ਪਹਿਲਾਂ ਵੀ ਗੱਡੀ ਖੜ੍ਹ ਗਈ, ਦੋ ਗੱਡੀਆਂ ਖੜ੍ਹ ਗਈਆਂ ਉੱਥੇ, ਠੀਕ ਹੈ ਨਾ। ਇੱਥੇ ਬਹੁਤ ਵੱਡੇ ਵੱਡੇ ਖੱਡੇ ਨੇ, ਪਾਣੀ ਭਰਿਆ ਹੋਇਆ। ਇਹਦੇ ਪਾਣੀ ਭਰਨ ਦਾ ਕਾਰਨ ਕੀ ਹੈ ਕਿ ਸ਼ਹਿਰ ਮਲੇਰਕੋਟਲਾ ਪਵਿੱਤਰ ਸ਼ਹਿਰ ਆ, ਤੁਸੀਂ ਇੱਥੇ ਵੜਨ ਲੱਗੇ ਪੈਰ ਤੇ ਟਾਇਰ ਧੋ ਕੇ ਵੜਨੇ ਆ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।